ਦੁਆਰਾ ਸਭ ਕੁਝ ਦਿੱਤਾ ਗਿਆ ਪਿਤਾ ਪਰਮੇਸ਼ਰ। ਸ਼ਬਦ ਦੇ ਦੁਆਰਾ ਹੀ ਅਸੀਂ ਬਚੇ ਹਾਂ ਪਿਤਾ ਪਰਮੇਸ਼ਰ। ਇਸੇ ਸ਼ਬਦ ਨੂੰ ਹੀ ਹੁਣ ਅਸੀਂ ਸੁਣਨ ਜਾ ਰਹੇ ਹਾਂ ਪਿਤਾ ਪਰਮੇਸ਼ਰ। ਉਸ ਸ਼ਬਦ ਦੇ ਦੁਆਰਾ ਅਸੀਂ ਬਚਾਏ ਜਾਈਏ ਪਿਤਾ ਪਰਮੇਸ਼ਰ, ਕਿਉਂਕਿ ਤੁਸੀਂ ਆਪਣੇ ਵਚਨ ਨੂੰ, ਆਪਣੇ ਸ਼ਬਦਾਂ ਨੂੰ ਘੱਲ ਕੇ ਇਨਸਾਨ ਨੂੰ ਚੰਗਿਆਂ ਕਰਦੇ ਹੋ ਪਿਤਾ ਪਰਮੇਸ਼ਰ। ਤੇਰਾ ਧੰਨਵਾਦ ਸ਼ੁਕਰ ਕਰਦੇ ਹਾਂ। ਜੋ ਇਨਸਾਨ ਤੁਹਾਡੇ ਸ਼ਬਦਾਂ ਨੂੰ ਸੁਣਦੇ ਹਨ, ਵਚਨਾਂ ਨੂੰ ਸੁਣਦੇ ਹਨ, ਬਹੁਤ ਸਾਰੀ ਆਸ਼ੀਸ਼ਾਂ ਤੇ ਬਰਕਤਾਂ ਪਾਉਂਦੇ ਹਨ ਪਿਤਾ ਪਰਮੇਸ਼ਰ। ਆਪਣੀ ਬੱਚੀ ਨੂੰ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਛੂਹ ਲੈਣਾ, ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਣਾ ਪਿਤਾ ਪਰਮੇਸ਼ਰ। ਬੋਲਣ ਵਾਲੀ ਉਹ ਨਹੀਂ ਬਲਕਿ ਤੁਹਾਡੀ ਪਾਕ ਰੂਹ ਹੋਵੇ ਪਿਤਾ ਪਰਮੇਸ਼ਰ। ਵਚਨ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਪਾਈਏ। ਇੱਕ ਇੱਕ ਜਨ ਪਿਤਾ ਪਰਮੇਸ਼ਰ ਆਸ਼ੀਸ਼ ਬਰਕਤ ਪਾਵੇ। ਤੁਹਾਡਾ ਧੰਨਵਾਦ ਸ਼ੁਕਰ ਕਰਦੇ ਹਾਂ। ਤੁਸੀਂ ਵਧੋ, ਅਸੀਂ ਘਟੀਏ। ਛੋਟੀ ਪ੍ਰਾਰਥਨਾ ਸੁਣਨਾ, ਕਬੂਲ ਕਰਨਾ। ਬਾਕੀ ਦਸਮ ਮਸੀਹ ਯਿਸੂ ਦੇ ਨਾਮ 'ਚ ਮੰਗਦੇ ਹਾਂ।
ਆਮੀਨ।
ਬਾਤ ਕਰਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਔਰ ਅਸੀਂ ਯਸ਼ਾਇਆ, ਬਾਈਬਲਾਂ ਨੂੰ ਖੋਲਾਂਗੇ, ਯਸ਼ਾਇਆ 61। ਉਹਦੀ 1 ਨੰਬਰ ਆਇਤ ਪੜਾਂਗੇ।
ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਯਹੋਵਾ ਨੇ ਮੈਨੂੰ ਮਸਹ ਕੀਤਾ, ਭਾਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਉਸ ਮੈਨੂੰ ਘੱਲਿਆ ਹੈ, ਭਾਈ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨ੍ਹਾਂ ਅਤੇ ਬੰਧੂਆਂ ਨੂੰ ਛੁਡਾਵਾਂ ਅਤੇ ਅਸੀਰਾਂ ਨੂੰ ਖੁੱਲ੍ਹਣ ਦਾ ਪ੍ਰਚਾਰ ਕਰਾਂ।
ਹਾਲੇਲੂਇਆ।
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 ਕੀ ਹੈ ਵਚਨ 'ਚ ਲਿਖਿਆ ਕਿ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਮੈਂ ਯਹੋਵਾ ਨੇ ਮੈਨੂੰ ਮਸਹ ਕੀਤਾ, ਜੋ ਗਰੀਬਾਂ ਨੂੰ ਖੁਸ਼ਖਬਰੀ ਦਾ ਪ੍ਰਚਾਰ ਸੁਣਾਵਾਂ। ਉਹਨੇ ਮੈਨੂੰ ਘੱਲਿਆ ਜੋ ਟੁੱਟੇ ਮਨ ਵਾਲਿਆਂ ਦੇ ਕੀ ਕਰਾਂ? ਪੱਟੀ ਬੰਨ੍ਹਾਂ।
ਬੰਨ੍ਹਾਂ।
ਹਾਲੇਲੂਇਆ।
ਹਾਲੇਲੂਇਆ।
ਤੇ ਬੰਧੂਆਂ ਨੂੰ ਕੀ ਕਰਾਂ? ਛੁਡਾਵਾਂ। ਹਾਲੇਲੂਇਆ।
ਹਾਲੇਲੂਇਆ।
ਕੀ ਕਰਦਾ ਕਿ ਪਰਮੇਸ਼ਰ ਕੀ ਕਰਦਾ ਵਾ? ਆਪਣੇ ਬੱਚਿਆਂ ਨੂੰ, ਆਪਣੇ ਦਾਸਾਂ ਨੂੰ, ਆਪਣੇ ਨਬੀਆਂ ਨੂੰ ਕੀ ਕਰਦਾ ਵਾ? ਮਸਹ ਕਰਦਾ ਵਾ ਕਿ ਜਾਓ, ਮੇਰੇ ਸੁਭ ਸਮਾਚਾਰ ਦਾ ਪ੍ਰਚਾਰ ਕਰੋ। ਹਾਲੇਲੂਇਆ। ਕੋਈ ਵੀ ਆਪਣੀ ਮਰਜ਼ੀ ਦੇ ਅਨੁਸਾਰ ਇਸ ਜਗ੍ਹਾ ਤੇ ਨਹੀਂ ਪਹੁੰਚ ਸਕਦਾ। ਹਾਲੇਲੂਇਆ। ਇਹ ਪਰਮੇਸ਼ਰ ਦੀ ਯੋਜਨਾ ਹੁੰਦੀ ਹੈ, ਪਰਮੇਸ਼ਰ ਦੀ ਮਹਿਮਾ ਹੁੰਦੀ ਹੈ, ਪਰਮੇਸ਼ਰ ਦੀ ਇੱਛਾ ਹੁੰਦੀ ਹੈ ਕਿ ਜੋ ਪ੍ਰਭੂ ਸਾਡੇ ਜੀਵਨਾਂ ਦੇ ਵਿੱਚ ਪੂਰੀ ਕਰਦਾ ਹੈ। ਤੇ ਪ੍ਰਭੂ ਕੀ ਕਹਿੰਦਾ ਸਾਨੂੰ? ਜਾਓ ਔਰ ਮੇਰੇ ਸੁਭ ਸਮਾਚਾਰ ਦਾ ਪ੍ਰਚਾਰ ਕਰੋ। ਹਾਲੇਲੂਇਆ।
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 ਤੇ ਯਹੋਵਾ ਦਾ ਆਤਮਾ ਕਿਹਦੇ ਉੱਤੇ ਹੈ? ਮੇਰੇ ਉੱਤੇ ਹੈ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਦੂਜਾ ਸੈਮੂਅਲ,
ਹਾਂਜੀ।
ਪਹਿਲਾ ਸੈਮੂਅਲ 16 ਦੀ 13 ਨੰਬਰ ਆਇਤ ਪੜਾਂਗੇ। 13 ਨੰਬਰ ਆਇਤ।
तब शमूएल ने अपना तेल का सींग लेकर उसके भाइयों के मध्य से उसका अभिषेक किया और उस दिन से लेकर भविष्य को यहोवा का आत्मा दाऊद पर बल से उतरता रहा। तब शमूएल उठकर रामा को चला गया।
ਹਾਲੇਲੂਇਆ।
ਹਾਲੇਲੂਇਆ।
ਇੱਥੇ ਕੀ ਕੀਤਾ ਪਰਮੇਸ਼ਰ ਨੇ? ਦਾਊਦ ਨੂੰ ਕੀ ਕੀਤਾ?
ਮਸਹ।
ਅਭਿਸ਼ੇਕ ਕੀਤਾ, ਉਹਦਾ ਮਸਹ ਕੀਤਾ ਕਿ ਜਾ ਹੁਣ ਤੂੰ ਮੇਰੇ ਵਚਨਾਂ ਦੇ ਲਈ ਸੇਵਕਾਈ ਕਰ। ਹਾਲੇਲੂਇਆ।
ਹਾਲੇਲੂਇਆ।
ਤਦ ਸੈਮੂਅਲ ਨੇ ਤੇਲ ਦਾ ਸਿੰਗ ਲੈ ਕੇ ਉਹਦੇ ਭਰਾ ਦੇ ਵਿੱਚ ਉਹਨੂੰ ਮਸਹ ਕੀਤਾ। ਉਸ ਦਿਨ ਤੋਂ ਯਹੋਵਾ ਦਾ ਆਤਮਾ ਕਿਹਦੇ ਉੱਤੇ ਸੀਗਾ? ਦਾਊਦ ਦੇ ਉੱਤੇ ਆਉਣ ਲੱਗਿਆ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਅਸੀਂ ਇਹ ਨਹੀਂ ਕਹਿਣਾ ਹੈਗਾ ਕਿ ਅਸੀਂ ਮਤਲਬ ਕਿ ਸਾਡੇ ਉੱਤੇ ਨਹੀਂ ਪਰਮੇਸ਼ਰ ਦਾ ਆਤਮਾ ਜਾਂ ਸਾਡੇ ਉੱਤੇ ਨਹੀਂ, ਕਿਉਂਕਿ ਪ੍ਰਭੂ ਨੇ ਕੀ ਕਿਹਾ? ਮੈਂ ਮੇਰੇ ਬੱਚੇ ਸਾਰੇ ਨੇ, ਕਿਉਂਕਿ ਸਾਨੂੰ ਉਹਨੇ ਕੀ ਕੀਤਾ? ਆਪਣੇ ਧੀਆਂ ਪੁੱਤਰ ਹੋਣ ਦਾ ਅਧਿਕਾਰ ਦਿੱਤਾ ਹੈ। ਤੇ ਅਸੀਂ ਕੀ ਕਰਨਾ? ਐਸੀਆਂ ਵਰਦਾਨਾਂ ਨੂੰ, ਐਸੇ ਕੀ ਕਰਨਾ ਵਾ, ਦਾਤਾਂ ਨੂੰ ਕੀ ਕਰਨਾ ਵਾ? ਲੋਚਣਾ ਵਾ ਕਿ ਪ੍ਰਭੂ, ਤੂੰ ਸਾਡੇ ਉੱਤੇ ਵੀ ਆਪਣਾ ਤੇਲ ਅਭਿਸ਼ੇਕ ਕਰ, ਜਿਸ ਤਰ੍ਹਾਂ ਤੂੰ ਦਾਊਦ ਦੇ ਉੱਤੇ ਕੀਤਾ। ਹਾਲੇਲੂਇਆ। ਤੇ ਜਦੋਂ ਦਾਊਦ ਦੇ ਉੱਤੇ ਤੇਲ ਅਭਿਸ਼ੇਕ ਹੋਇਆ ਤਾਂ ਉਹਨੂੰ ਕੀ ਕੀਤਾ? ਪ੍ਰਭੂ ਯਹੋਵਾ ਦਾ ਆਤਮਾ ਉਹਦੇ ਉੱਤੇ ਉਮੜਨ ਲੱਗਿਆ, ਪ੍ਰਕਾਸ਼ ਹੋਣ ਲੱਗਿਆ ਉਹਦੇ ਉੱਤੇ। ਹਾਲੇਲੂਇਆ। ਤੇ ਯਹੋਵਾ ਦਾਊਦ ਨੂੰ ਕੀ ਕਰਨ ਲੱਗ ਗਿਆ? ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਨ ਲੱਗ ਗਿਆ। ਤੇ ਦਾਊਦ ਨੇ ਕੀ ਕੀਤਾ? ਗੋਲੀਅਤ ਨੂੰ ਕੀ ਕੀਤਾ?
ਮਾਰਿਆ।
ਮਾਰਿਆ। ਹਾਲੇਲੂਇਆ।
ਹਾਲੇਲੂਇਆ।
ਤੇ ਇਸੇ ਤਰ੍ਹਾਂ ਅਸੀਂ ਕੀ ਕਰਨਾ ਵਾ? ਪਰਮੇਸ਼ਰ ਦੇ ਉਸ ਅਭਿਸ਼ੇਕ ਨੂੰ, ਉਸ ਜਲਾਲ ਨੂੰ ਪਰਮੇਸ਼ਰ ਤੋਂ ਕੀ ਕਰਨਾ ਵਾ? ਅਸੀਂ ਲੈਣਾ ਵਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਪਰਮੇਸ਼ਰ ਨੇ ਦਾਊਦ ਨੂੰ ਅਭਿਸ਼ੇਕ ਕੀਤਾ ਤਾਂ ਉਹਦਾ ਆਤਮਾ ਕੀ ਸੀ? ਪਰਮੇਸ਼ਰ ਦੀ ਅਗਵਾਈ ਦੇ ਨਾਲ ਉਹ ਚੱਲਣ ਲੱਗ ਪਿਆ, ਕਿਉਂਕਿ ਪ੍ਰਭੂ ਨੇ ਕਿਹਾ ਕਿ ਮੈਂ ਤੈਨੂੰ ਨਾ ਕਦੀ ਛੱਡਾਂਗਾ ਤੇ ਨਾ ਕਦੀ ਤਿਆਗਾਂਗਾ, ਮੈਂ ਯਹੋਵਾ ਤੇਰਾ ਪਰਮੇਸ਼ਰ ਜੋ ਤੇਰੇ ਨਾਲ ਹਾਂ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਕੀ ਕਰਨਾ ਵਾ? ਦਾਊਦ ਵਾਲੇ ਕੀ ਕਰਨਾ? ਪਰਮੇਸ਼ਰ ਨੇ ਜਿਸ ਤਰ੍ਹਾਂ ਦਾਊਦ ਨੇ ਪਰਮੇਸ਼ਰ ਦੀ ਸੇਵਾ ਕੀਤੀ ਸੀ, ਉਹਦੀ ਟਹਿਲ ਕੀਤੀ ਸੀ, ਉਹਦੇ ਹੁਕਮਾਂ ਤੇ ਚੱਲਿਆ ਸੀ, ਉਹਦੀਆਂ ਵਿਧੀਆਂ ਤੇ ਚੱਲਿਆ ਸੀ, ਇਸੇ ਤਰ੍ਹਾਂ ਅਸੀਂ ਵੀ ਕੀ ਕਰਨਾ ਵਾ? ਦਾਊਦ ਦੇ ਵਾਂਗੂ ਪਰਮੇਸ਼ਰ ਦੇ ਕੀ ਕਰਨੇ ਆ? ਕੰਮ ਕਰਨੇ ਆ, ਕਿਉਂਕਿ ਉਹਨੇ ਸਾਨੂੰ ਕੀ ਕੀਤਾ? ਮਸੀਹਾ ਕੀਤਾ ਵਾ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਦੂਜਾ ਸੈਮੂਅਲ 11 ਦੀ
ਹਾਂਜੀ।
11 ਦੀ 1 ਨੰਬਰ ਆਇਤ ਪੜ੍ਹਾਂਗੇ।
फिर जिस समय राजा लोग युद्ध करने को निकला करते हैं, उस समय अर्थात वर्ष के आरंभ में दाऊद ने योआब को और उसके संग अपने सेवकों और समस्त इस्राएलियों को भेजा और उन्होंने अम्मोनियों का नाश किया और रब्बाह नगर को घेर लिया, परंतु दाऊद यरूशलेम में रह गया।
ਹਾਲੇਲੂਇਆ।
ਹਾਲੇਲੂਇਆ।
ਇਹ ਵਾਲੀ ਆਇਤ ਨਹੀਂ ਹੈਗੀ।
11 ਦੀ।
11 ਦੀ 1।
ਸੈਮੂਅਲ, ਦੂਜਾ ਸੈਮੂਅਲ।
ਉਹੀ ਪੜ੍ਹੀਏ, ਦੂਜਾ ਸੈਮੂਅਲ।
ਜਾਂ ਆਉਂਦੇ ਵਰੇ।
ਪਹਿਲਾ ਸੈਮੂਅਲ।
ਪਹਿਲਾ, ਦੂਜਾ ਸੈਮੂਅਲ।
ਨਹੀਂ, ਨਹੀਂ, ਦੂਜਾ ਸੈਮੂਅਲ।
ਦੂਜਾ ਸੈਮੂਅਲ 11 ਦੀ 1।
ਅੱਗੋਂ ਪੜ੍ਹਾਂਗੇ, 5 ਤੱਕ ਪੜ੍ਹ ਦਾਂਗੇ। 11 ਦੀ, ਦੂਜਾ ਸੈਮੂਅਲ 11 ਦੀ 1 ਤੋਂ ਲੈ ਕੇ 5 ਤੱਕ ਅਸੀਂ ਆਇਤਾਂ ਪੜ੍ਹਾਂਗੇ।
ਪੜ੍ਹੋ, ਪੜ੍ਹੋ ਪੰਜਾਬੀ ਚ।
ਜਾਂ ਆਉਂਦੇ ਵਰੇ ਦੇ ਉਹ ਦਿਨ ਆ ਗਏ ਜਿਹਦੇ ਵਿੱਚ ਪਾਤਸ਼ਾਹ ਲੋਕ ਲੜਾਈ ਨੂੰ ਚੜ੍ਹਦੇ ਹਨ, ਤਾਂ ਦਾਊਦ ਨੇ ਯੋਆਬ ਅਤੇ ਉਹਦੇ ਨਾਲ ਆਪਣੇ ਟਹਿਲੂਆਂ ਅਤੇ ਸਾਰੇ ਇਸਰਾਏਲੀਆਂ ਨੂੰ ਘੱਲਿਆ ਅਤੇ ਉਹਨਾਂ ਨੇ ਅਮੋਨੀਆਂ ਨੂੰ ਤਬਾਹ ਕਰ ਸੁੱਟਿਆ ਅਤੇ ਰੱਬਾਹ ਨੂੰ ਘੇਰਾ ਜਾ ਪਾਇਆ। ਪਰ ਦਾਊਦ ਯਰੂਸ਼ਲਮ ਵਿੱਚ ਆਇਆ ਆ ਰਿਹਾ। ਇੱਕ ਦਿਨ ਸੰਧਿਆ ਵੇਲੇ ਅਜਿਹਾ ਹੋਇਆ ਜੋ ਦਾਊਦ ਆਪਣੇ ਮੰਜੇ ਉੱਤੇ ਉੱਠ ਕੇ ਸ਼ਾਹੀ ਮਹਿਲ ਦੀ ਛੱਤ ਉੱਤੇ ਫਿਰਨ ਲੱਗਾ ਅਤੇ ਉੱਥੋਂ ਉਸ ਨੇ ਇੱਕ ਤੀਵੀਂ ਨੂੰ ਡਿੱਠਾ ਜੋ ਨਹਾਉਂਦੀ ਪਈ ਸੀ ਅਤੇ ਉਹ ਤੀਵੀਂ ਵੇਖਣ ਵਿੱਚ ਡਾਢੀ ਸੋਹਣੀ ਸੀ। ਤਦ ਦਾਊਦ ਨੇ ਉਸ ਤੀਵੀਂ ਦਾ ਪਤਾ ਕਰਨ ਲਈ ਲੋਕ ਘੱਲੇ। ਉਸ ਨੇ ਆਖਿਆ, ਭਲਾ ਇਹ ਅਲੀਆਮ ਦੀ ਧੀ ਬਤਸ਼ਬਾ ਹਿੱਤੀ ਊਰੀਆਹ ਦੀ ਤੀਵੀਂ ਨਹੀਂ? ਦਾਊਦ ਨੇ ਮਨੁੱਖ ਘੱਲ ਕੇ ਉਸ ਤੀਵੀਂ ਨੂੰ ਸੱਦ ਲਿਆ। ਸੋ ਉਹ ਉਸ ਦੇ ਕੋਲ ਆਈ ਅਤੇ ਉਸ ਨੇ ਉਹਦੇ ਨਾਲ ਸੰਗ ਕੀਤਾ, ਕਿਉਂ ਜੋ ਉਹ ਆਪਣੀ ਅਸ਼ੁੱਧਤਾਈ ਤੋਂ ਪਾਕ ਹੋਈ ਸੀ, ਤਾਂ ਉਹ ਆਪਣੇ ਘਰ ਨੂੰ ਚਲੀ ਗਈ।
ਹਾਲੇਲੂਇਆ।
ਹਾਲੇਲੂਇਆ।
ਅੱਗੇ 5 ਵੀ ਪੜ੍ਹ ਦਾਂਗੇ।
ਅਤੇ ਉਹ ਤੀਵੀਂ ਗਰਭਵਤੀ ਹੋ ਗਈ, ਸੋ ਉਸ ਨੇ ਦਾਊਦ ਕੋਲ ਸੁਨੇਹਾ ਘੱਲਿਆ ਜੋ ਮੈਂ ਗਰਭਵਤੀ ਹਾਂ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਦਾਊਦ ਨੇ ਕੀ ਕੀਤਾ? ਪਾਪ ਕਰ ਲਿਆ। ਹਾਲੇਲੂਇਆ।
ਹਾਲੇਲੂਇਆ।
ਉੱਥੇ ਦਾਊਦ ਨੂੰ ਕੀ ਕੀਤਾ ਸੀ? ਅਭਿਸ਼ੇਕ ਕੀਤਾ ਸੀ ਚੰਗੇ ਕੰਮਾਂ ਦੇ ਲਈ ਕਿ ਤੂੰ ਹੁਣ ਮੇਰੇ ਚੰਗੇ ਕੰਮ ਕਰ। ਹਾਲੇਲੂਇਆ। ਪਰ ਇੱਥੇ ਆ ਕੇ ਦਾਊਦ ਨੇ ਕੀ ਕੀਤਾ?
ਪਾਪ।
ਪਾਪ ਕਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੀ ਨਿਗਾਹ ਵਿੱਚ ਕੀ ਹੈ? ਇਹ ਪਾਪ ਆ। ਜੇ ਅਸੀਂ ਪ੍ਰਭੂ ਨੇ ਕਿਉਂਕਿ ਵਚਨਾਂ ਦੇ ਵਿੱਚ ਕੀ ਕਿਹਾ, ਹੁਕਮਾਂ 'ਚ, ਤੂੰ ਜਨਾਹ ਨਾ ਕਰ।
ਕਰ।
ਤੇ ਉਹਨੇ ਕੀ ਕਰ ਲਿਆ? ਜਨਾਹ ਹੀ ਕਰ ਲਿਆ। ਹਾਲੇਲੂਇਆ।
ਹਾਲੇਲੂਇਆ।
ਤੇ ਇਹਦੀ ਅਸੀਂ 14 ਨੰਬਰ ਆਇਤ ਪੜਾਂਗੇ, ਇਸੇ ਦੀ ਹੀ 14।
ਸਵੇਰ ਨੂੰ ਦਾਊਦ ਨੇ ਯੋਆਬ ਦੇ ਲਈ ਚਿੱਠੀ ਲਿਖੀ ਅਤੇ ਊਰੀਆਹ ਦੇ ਹੱਥੀਂ ਉਹਨੂੰ ਘੱਲੀ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਕੀ ਹੈ? ਪਰਮੇਸ਼ਰ ਨੇ ਉਹਨੇ ਜਦੋਂ ਦਾਊਦ ਨੇ ਪਾਪ ਕਰ ਲਿਆ ਸੀ ਉਹਦੀ ਪਤਨੀ ਦੇ ਨਾਲ, ਉਰੀਯਾਹ ਦੀ ਪਤਨੀ ਦੇ ਨਾਲ ਗੁਨਾਹ ਕਰ ਲਿਆ ਸੀ, ਤਾਂ ਉਹਨੇ ਅੱਗੋਂ ਕੀ ਕੀਤਾ? ਉਰੀਯਾਹ ਨੂੰ ਕੀ ਕੀਤਾ? ਮਾਰਨ ਦੇ ਲਈ ਮਤਾ ਪਕਾਇਆ। ਹਾਲੇਲੂਇਆ। ਜਦੋਂ ਅਸੀਂ 14 ਤੋਂ ਲੈ ਕੇ 17 ਤੱਕ ਪੜ੍ਹਦੇ ਹਾਂ, ਅਸੀਂ 15 ਨੰਬਰ ਆਇਤ ਪੜ੍ਹਦੇ ਹਾਂ ਇਹਦੀ। ਅਤੇ ਉਸ ਨੇ ਚਿੱਠੀ ਵਿੱਚ ਇਹ ਲਿਖਿਆ, ਭਾਈ ਉਰੀਯਾਹ ਨੂੰ ਡਾਢੀ ਲੜਾਈ ਦੇ ਵੇਲੇ ਮੋਹਰੇ ਕਰੋ ਅਤੇ ਉਹਦੇ ਕੋਲ ਮੁੜ ਆਓ, ਉਹ ਵੱਢਿਆ ਜਾਵੇ, ਮਰ ਜਾਵੇ। ਹਾਲੇਲੂਇਆ। ਜਦੋਂ ਉਹਦੀ ਪਤਨੀ ਦੇ ਨਾਲ ਉਹਨੇ ਜਨਾਹ ਕਰ ਲਿਆ ਸੀ ਤਾਂ ਉਹ ਕੀ ਚਾਹੁੰਦਾ ਸੀਗਾ ਕਿ ਹੁਣ ਜਿਹੜਾ ਉਰੀਯਾਹ ਵਾ, ਇਹ ਕੀ ਹੋ ਜਾਵੇ? ਮਰ ਜਾਵੇ। ਤੇ ਇਹਨੂੰ ਕੀ ਕਰੋ? ਅੱਗੇ ਕਰੋ। ਕਿਉਂਕਿ ਉਹਨੇ ਆਪਣੇ ਸੈਨਾਪਤੀਆਂ ਨੂੰ, ਦਾਊਦ ਨੇ ਕੀ ਕਿਹਾ ਕਿ ਇਸ ਨੂੰ ਡਾਢੀ ਲੜਾਈ ਦੇ ਵਿੱਚ, ਤਕੜੀ ਲੜਾਈ ਦੇ ਵਿੱਚ ਕੀ ਕਰੋ? ਅੱਗੇ ਕਰੋ। ਦਾਊਦ ਕੀ ਕਰਦਾ ਸੀ ਇੱਥੇ? ਪਾਪ ਤੇ ਪਾਪ ਕਰੀ ਜਾ ਰਿਹਾ ਸੀ। ਹਾਲੇਲੂਇਆ।
ਹਾਲੇਲੂਇਆ।
ਅਤੇ ਅਜਿਹਾ ਹੋਇਆ ਜਾਂ ਯੋਆਬ ਉਸ ਸ਼ਹਿਰ ਦੇ ਦੁਆਲੇ ਤਕੜਾਉ ਲਈ ਗਿਆ ਤਾਂ ਉਸ ਨੇ ਉਰੀਯਾਹ ਨੂੰ ਅਜਿਹੀ ਥਾਂ ਵਿੱਚ ਠਹਿਰਾ ਦਿੱਤਾ ਜਿੱਥੇ ਉਸ ਜਾਤਾ ਭਾਈ ਇੱਥੇ ਸੂਰਮੇ ਹਨ। ਹਾਲੇਲੂਇਆ।
ਹਾਲੇਲੂਇਆ।
ਤਾਂ ਉਸ ਸ਼ਹਿਰ ਦੇ ਲੋਕ ਨਿਕਲੇ ਅਤੇ ਯੋਆਬ ਦੇ ਨਾਲ ਲੜੇ ਅਤੇ ਉੱਥੇ ਦਾਊਦ ਦੇ ਟਹਿਲੂਏ ਵਿੱਚੋਂ ਕਈ ਅੱਗੇ ਕਈ ਡਿੱਗ ਪਏ ਅਤੇ ਹਿੱਤੀ ਉਰੀਯਾਹ ਮਰ ਗਿਆ। ਹਾਲੇਲੂਇਆ।
ਹਾਲੇਲੂਇਆ।
ਇੱਥੇ ਉਹਨੇ ਕੀ ਕੀਤਾ? ਦੁਬਾਰਾ ਫੇਰ ਪਾਪ ਕਰ ਦਿੱਤਾ। ਹਾਲੇਲੂਇਆ।
ਹਾਲੇਲੂਇਆ।
ਜਦੋਂ ਅਸੀਂ ਕਿਸੇ ਦੀ ਲੜਾਈ ਦੇ ਵਿੱਚ ਅਸੀਂ ਕਿਸੇ ਨੂੰ ਕਹਿੰਦੇ ਆ ਨਾ ਕਿ ਤੂੰ ਏਦਾਂ ਕਰ ਤੇ ਏਦਾਂ ਕਰ, ਅਸੀਂ ਇਹ ਵੀ ਪਾਪ ਕਰਦੇ ਆ, ਕਿਉਂਕਿ ਪ੍ਰਭੂ ਨੇ ਤਾਂ ਸਾਨੂੰ ਮਸਿਆ ਇਸ ਲਈ ਕੀਤਾ ਕਿ ਅਸੀਂ ਉਹਦੇ ਚੰਗੇ ਕੰਮਾਂ ਨੂੰ ਕਰੀਏ। ਪਰ ਇਹਨੇ ਦਾਊਦ ਨੇ ਕੀ ਕੀਤਾ?
ਪਹਿਲਾਂ ਤਾਂ ਉਹਦੀ ਪਤਨੀ ਦੇ ਨਾਲ ਜ਼ਨਾਹ ਕੀਤਾ, ਸਭ ਕੁਝ ਕਰ ਲਿਆ, ਤਾਂ ਉਸ ਤੋਂ ਬਾਅਦ ਕੀ ਕਹਿੰਦਾ, ਹੁਣ ਇਹਦਾ ਪਤੀ ਵੀ ਮਰ ਜਾਵੇ। ਹਾਲੇਲੂਇਆ।
ਹਾਲੇਲੂਇਆ।
ਪਰ ਅਸੀਂ ਐਸਾ ਨਹੀਂ ਕਰਨਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਨੇ ਕਿਹਾ ਕਿ ਜੇਕਰ ਤੁਸੀਂ ਮੇਰੇ ਨਾਲ ਪ੍ਰੀਤ ਲਾਉਂਦੇ ਹੋ ਤਾਂ ਮੈਨੂੰ ਲੱਭ ਲੈਂਦੇ ਹੋ, ਪਰ ਜਿਹੜੇ ਪ੍ਰੀਤ ਲਾਉਂਦੇ ਨੇ ਉਹ ਭੈੜੇ ਕੰਮ ਨਹੀਂ ਕਰਦੇ।
ਨਹੀਂ ਕਰਦੇ।
ਹਾਲੇਲੂਇਆ।
ਹਾਲੇਲੂਇਆ।
ਪਰ ਉਹਨੇ ਕੀ ਕੀਤਾ? ਇਹ ਭੈੜਾ ਕੰਮ ਕਰ ਲਿਆ। ਹਾਲੇਲੂਇਆ।
ਹਾਲੇਲੂਇਆ।
ਇਸ ਤੋਂ ਅੱਗੇ ਅਸੀਂ ਇੱਕ ਹੋਰ ਇਹਦਾ ਪਾਪ ਪੜ੍ਹਦੇ ਹਾਂ, ਦੂਜਾ ਸੈਮੂਅਲ 12, 1 ਤੋਂ ਲੈ ਕੇ 6 ਤੱਕ ਇਹ ਵੀ ਪੜ੍ਹ ਦਾਂਗੇ।
ਯਹੋਵਾ ਨੇ ਨਥਾਨ ਨੂੰ ਦਾਊਦ ਦੇ ਕੋਲ ਘੱਲਿਆ। ਉਸ ਨੇ ਉਹਦੇ ਕੋਲ ਆ ਕੇ ਉਹਨੂੰ ਆਖਿਆ, ਇੱਕ ਸ਼ਹਿਰ ਵਿੱਚ ਦੋ ਜਣੇ ਸਨ।
ਹਾਲੇਲੂਇਆ।
ਇੱਕ, ਹਾਲੇਲੂਇਆ।
ਅੱਗੋਂ।
ਇੱਕ ਤਾਂ ਧਨਵਾਨ ਅਤੇ ਦੂਜਾ ਕੰਗਾਲ।
ਅੱਗੋਂ।
ਉਸ ਧਨਵਾਨ ਕੋਲ ਢੇਰ ਸਾਰੇ ਇੱਜੜ ਅਤੇ ਵੰਗ ਸਨ, ਪਰ ਉਸ ਕੰਗਾਲ ਕੋਲ ਭੇਡਾਂ ਦੀ ਇੱਕ ਲੇਲੀ ਖੁੱਲ੍ਹ ਹੋਰ ਕੁਝ ਨਹੀਂ। ਉਸ ਨੂੰ ਇਹ ਨੇ ਮੰਨ ਲਿਆ ਸੀ ਅਤੇ ਪਾਲਿਆ ਸੀ, ਅਤੇ ਉਹ ਉਸ ਦੇ ਅਤੇ ਉਸ ਦੇ ਬਲਕਾਂ ਦੇ ਕੋਲ ਵਧੀ। ਉਹ ਉਸੇ ਦੀ ਰੋਟੀ ਵਿੱਚੋਂ ਖਾਂਦੀ, ਉਸੇ ਦੇ ਕਟੋਰੇ ਵਿੱਚ ਪੀਂਦੀ, ਉਸੇ ਦੀ ਝੋਲੀ ਵਿੱਚ ਸੌਂਦੀ ਅਤੇ ਉਸ ਦੀ ਧੀ ਦੀ ਥਾਂ ਸੀ। ਹਾਲੇਲੂਇਆ।
ਹਾਲੇਲੂਇਆ। ਅਸੀਂ ਇਹਦੀ 5 ਨੰਬਰ ਆਇਤ ਪੜ੍ਹਦੇ ਹਾਂ। ਜਦ ਉਸ ਮਨੁੱਖ ਦੇ ਉੱਤੇ ਦਾਊਦ ਦਾ ਕ੍ਰੋਧ ਜਾਗਿਆ ਤਾਂ ਉਸਨੇ ਨਥਾਨ ਨੂੰ ਆਖਿਆ, ਜਿਉਂਦੇ ਯਹੋਵਾ ਦੀ ਸਹੁੰ, ਜਿਸ ਮਨੁੱਖ ਨੇ ਇਸ ਕੰਮ ਉੱਤੇ ਇਹ ਕੰਮ ਕੀਤਾ ਸੋ ਵੱਢਣ ਯੋਗ ਹੈ। ਹਾਲੇਲੂਇਆ।
ਹਾਲੇਲੂਇਆ।
ਕੀ ਕੀਤਾ ਯਹੋਵਾ ਦੇ ਕੀ ਕਹਿੰਦੇ ਨੇ, ਦਾਊਦ ਦਾ ਜਦੋਂ ਕ੍ਰੋਧ ਜਾਗਿਆ ਤਾਂ ਉਹਨੇ ਕਿਹਾ ਕਿ ਨਥਾਨ ਨੂੰ ਕੀ ਕਿਹਾ ਕਿ ਜੋ ਜਿਉਂਦੇ ਯਹੋਵਾ ਦੀ ਸਹੁੰ ਆ, ਜੋ ਇਸ ਮਨੁੱਖ ਨੇ ਕੰਮ ਕੀਤਾ, ਜੋ ਲੇਲੀ ਨੂੰ ਕੀ ਕੀਤਾ ਵਾ। ਹਾਲੇਲੂਇਆ।
ਹਾਲੇਲੂਇਆ।
ਸਭ ਜਣੇ ਇੱਥੇ ਹੀ ਆ?
ਹਾਂਜੀ।
ਹਾਲੇਲੂਇਆ।
ਕੀ ਕੀਤਾ ਜੀ? ਉਹਨੂੰ ਜਿਹੜੀ ਲੇਲੀ ਸੀਗੀ ਉਹਨੂੰ ਕੀ ਕੀਤਾ? ਖੋਹ ਲਿਆ। ਤੇ ਉਸ ਮਨੁੱਖ ਨੇ ਕੀ ਕੀਤਾ? ਇਹ ਕੰਮ ਵੱਢਣ ਦੇ ਯੋਗ ਕੀਤਾ।
ਹੈ।
ਹਾਲੇਲੂਇਆ।
ਹਾਲੇਲੂਇਆ।
ਸੋ ਉਹ ਮਨੁੱਖ ਚੌਗੁਣੀ ਲੇਲੀ ਦੀ ਕੀਮਤ ਉਹਨੂੰ ਮੋੜ ਕੇ ਦੇਵੇ, ਕਿਉਂ ਜੋ ਇਸ ਨੇ ਅਜਿਹਾ ਕੰਮ ਕੀਤਾ ਜੋ ਅਤੇ ਕੁਝ ਦਇਆ ਨਾ ਕੀਤੀ। ਹਾਲੇਲੂਇਆ।
ਹਾਲੇਲੂਇਆ।
ਇੱਥੇ ਕੀ ਕੀਤਾ ਉਹਨੇ? ਕੀ ਕੀਤਾ? ਕਹਿੰਦਾ ਕਿ ਮੋੜ ਕੇ ਜਿਹੜੀ ਮੈਂ ਚੌਗੁਣੀ ਕੀਮਤ ਆ, ਜੋ ਮੈਂ ਤੇਰਾ ਇਹ ਨੁਕਸਾਨ ਕੀਤਾ ਵਾ, ਉਹਦੀ ਚੌਗੁਣੀ ਕੀਮਤ ਮੈਂ ਤੈਨੂੰ ਦੇ ਦੇਣਾ।
ਦੇਵਾਂਗਾ।
ਹਾਲੇਲੂਇਆ।
ਹਾਲੇਲੂਇਆ।
ਪਰ ਜਦੋਂ ਅਸੀਂ ਪਾਪ ਕਰ ਲੈਂਦੇ ਆ, ਗੁਨਾਹ ਕਰ ਲੈਂਦੇ ਆ, ਤਾਂ ਉਹਦੀ ਅਸੀਂ ਕੀਮਤ ਦੇ ਕੇ ਉਹਨੂੰ ਕੀ ਕਰਦੇ ਆ? ਅਸੀਂ ਆਪਣੀ ਗਲਤੀ ਗੁਨਾਹ ਨੂੰ ਮਾਫ ਨਹੀਂ ਕਰਾ ਸਕਦੇ। ਹਾਲੇਲੂਇਆ।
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 ਇੱਥੇ ਉਹਨੇ ਫੇਰ ਕੀ ਕਰਤੀ? ਇੱਕ ਗਲਤੀ ਕਰ ਦਿੱਤੀ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ 12 ਦੀ ਜਦੋਂ 17, 7 ਨੰਬਰ ਆਇਤ ਪੜ੍ਹਦੇ ਹਾਂ।
ਤਦ ਨਥਾਨ ਨੇ ਦਾਊਦ ਨੂੰ ਆਖਿਆ, ਉਹ ਮਨੁੱਖ ਤੂੰ ਹੀ ਤਾਂ ਹੈ। ਯਹੋਵਾ ਇਸਰਾਏਲ ਦੇ ਪਰਮੇਸ਼ਰ ਨੇ ਨਿਉ ਕੇ ਆਖਿਆ, ਮੈਂ ਤੈਨੂੰ ਮਸਿਆ ਕੀਤਾ ਜੋ ਤੂੰ ਇਸਰਾਏਲ ਉੱਤੇ ਰਾਜ ਕਰੇ, ਮੈਂ ਤੈਨੂੰ ਸ਼ਾਉਲ ਦੇ ਹੱਥੋਂ ਛੁਡਾਇਆ। ਹਾਲੇਲੂਇਆ। ਤੇ ਫਿਰ ਪਰਮੇਸ਼ਰ ਨੇ ਕੀ ਕੀਤਾ? ਨਥਾਨ ਨੇ ਕਿਹਾ ਕਿ ਦਾਊਦ ਨੂੰ ਆਖਿਆ ਕਿ ਤੂੰ ਉਹੀ ਤਾਂ ਮਨੁੱਖ ਹੈ ਜੋ ਇਸਰਾਏਲ ਦੇ ਪਰਮੇਸ਼ਰ ਨੇ ਇਉਂ ਆਖਿਆ ਸੀ ਕਿ ਮੈਂ ਤੈਨੂੰ ਮਸਿਆ ਕੀਤਾ ਸੀ ਕਿ ਤੂੰ ਇਸਰਾਏਲ ਦੇ ਉੱਤੇ ਕੀ ਕਰੇ? ਰਾਜ ਕਰੇ। ਹਾਲੇਲੂਇਆ।
ਹਾਲੇਲੂਇਆ।
ਤੂੰ ਇਸਰਾਏਲ ਦੇ ਉੱਤੇ ਰਾਜ ਕਰੇ ਅਤੇ ਮੈਂ ਤੈਨੂੰ ਸ਼ਾਉਲ ਦੇ ਹੱਥੋਂ ਵੀ ਛੁਡਾਇਆ।
ਛੁਡਾਇਆ।
ਹਾਲੇਲੂਇਆ।
ਹਾਲੇਲੂਇਆ।
ਕੀ ਇੱਥੇ ਪਰਮੇਸ਼ਰ ਉਹਨੂੰ ਚੇਤੇ ਕਰਵਾਉਂਦਾ ਪਿਆ ਵਾ ਕਿ ਮੈਂ ਤੈਨੂੰ ਕੀ ਕੀਤਾ ਸੀਗਾ? ਉਹਦੇ ਹੱਥੋਂ ਵੀ ਛੁਡਾਇਆ ਸੀ ਤੇ ਮੈਂ ਤੈਨੂੰ ਮਸਿਆ ਵੀ ਕੀਤਾ ਸੀ ਕਿ ਤੂੰ ਮੇਰੇ ਕੰਮ ਕਰਨੇ ਆ, ਪਰ ਤੂੰ ਕੀ ਕੀਤਾ? ਫਿਰ ਵੀ ਜਨਾਹ ਕਰ ਲਿਆ। ਹਾਲੇਲੂਇਆ।
ਹਾਲੇਲੂਇਆ।
ਤੇ ਜਦੋਂ ਉਹਨੇ ਦਾਊਦ ਨੇ ਜਨਾਹ ਕੀਤਾ ਸੀ ਤਾਂ ਜਿਹੜਾ ਉਹ ਪੁੱਤਰ ਹੋਇਆ ਸੀਗਾ ਉਹਦੇ ਉਰੀਯਾਹ ਦੀ ਪਤਨੀ ਦੇ ਦੁਆਰਾ, ਤੇ ਉਹ ਵੀ ਕੀ ਹੋਇਆ ਸੀਗਾ? ਮਰ ਗਿਆ ਸੀ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਰ ਨੇ ਕਿਹਾ ਕਿ ਜੋ ਇਹ ਗਲਤੀ ਗੁਨਾਹ ਹੁੰਦੇ ਨੇ, ਇਹਨਾਂ ਦੀ ਸਜ਼ਾ ਜ਼ਰੂਰ ਆ। ਹਾਲੇਲੂਇਆ।
ਹਾਲੇਲੂਇਆ।
ਜਿਵੇਂ ਅਸੀਂ ਹਕੂਬ ਦੀ ਕਿਤਾਬ ਵਿੱਚ ਪੜ੍ਹਦੇ ਹਾਂ ਕਿ ਸਜ਼ਾ ਤੋਂ ਬਗੈਰ ਮਾਫੀ ਨਹੀਂ ਗੀ।
ਮਿਲਦੀ।
ਅਸੀਂ ਕੋਈ ਵੀ ਕੁਛ ਕਰਦੇ ਹਾਂ, ਗਲਤੀ ਕਰਦੇ ਹਾਂ, ਗੁਨਾਹ ਕਰਦੇ ਹਾਂ ਤੇ ਉਹਦੀ ਸਜ਼ਾ ਸਾਨੂੰ ਜ਼ਰੂਰ ਮਿਲਣੀ ਹੀ ਮਿਲਣੀ ਆ। ਜਿਵੇਂ ਅਸੀਂ ਰੱਬ ਦੇ ਦਾਸ ਸਾਡੇ ਇੱਕ ਸਾਨੂੰ ਉਹ ਕਹਾਣੀ ਸੁਣਾਉਂਦੇ ਆ ਕਿ ਇੱਕ ਮਨੁੱਖ ਸੀਗਾ ਜੋ ਬਹੁਤ ਹੀ ਗਰੀਬ ਸੀਗਾ। ਹਾਲੇਲੂਇਆ।
ਹਾਲੇਲੂਇਆ।
ਇੱਕ ਮਨੁੱਖ ਸੀ, ਬਹੁਤ ਹੀ ਗਰੀਬ ਸੀ। ਤੇ ਰੱਬ ਦੇ ਦਾਸਾਂ ਨੇ ਉਹਦੇ ਵਾਸਤੇ ਕੀ ਕੀਤੀ? ਪ੍ਰਾਰਥਨਾ ਕੀਤੀ, ਮਿਹਨਤ ਕੀਤੀ, ਬਹੁਤ ਕੁਝ ਕੀਤਾ ਤੇ ਉਹਦੇ ਗੋਦਾਮ ਕੀ ਹੋਏ? ਉੱਤੇ ਦੀ ਉੱਤੇ ਭਰਦੇ ਗਏ। ਹਾਲੇਲੂਇਆ। ਪਰ ਜਦੋਂ ਉਹਨੇ ਕੀ ਕੀਤਾ? ਪਰਮੇਸ਼ਰ ਦੀ ਸਾਰੀਆਂ ਆਸ਼ੀਸ਼ਾਂ ਨੂੰ, ਬਰਕਤਾਂ ਨੂੰ ਲੈ ਕੇ ਫਿਰ ਦੁਬਾਰਾ ਕੀ ਹੋਇਆ? ਘਰੇ ਬੈਠ ਗਿਆ ਤੇ ਕੀ ਕਹਿੰਦਾ, ਮੈਂ ਪ੍ਰਭੂ ਭੋਜ ਵਾਲੇ ਦਿਨ ਕੀ ਕਰਾਂਗਾ? ਭਵਨ ਦੇ ਵਿੱਚ ਦੁਬਾਰਾ ਆਵਾਂਗਾ। ਪਰ ਉਹ ਕੀ ਕੀਤਾ? ਪ੍ਰਭੂ ਭੋਜ ਵਾਲੇ ਦਿਨ ਵੀ ਨਹੀਂ ਆਇਆ। ਹਾਲੇਲੂਇਆ।
ਹਾਲੇਲੂਇਆ।
ਤਾਂ ਇੱਥੇ ਉਹਨੇ ਗਲਤੀ ਕੀਤੀ ਜਾਂ ਨਹੀਂ ਕੀਤੀ?
ਹਾਂਜੀ।
ਕੀਤੀ। ਹਾਲੇਲੂਇਆ।
ਹਾਲੇਲੂਇਆ।
ਤੇ ਇਸੇ ਤਰ੍ਹਾਂ ਅਸੀਂ ਵੀ ਕੀ ਕਰਨਾ ਵਾ? ਕੋਈ ਅਸੀਂ ਇਹ ਨਹੀਂ ਦੇਖਣਾ ਹੈਗਾ ਕਿ ਉਹਦੇ ਘਰ ਬੰਦਗੀ ਆ ਜਾਂ ਉਹਦੇ ਘਰ ਬੰਦਗੀ ਆ, ਅਸੀਂ ਨਹੀਂ ਜਾਣਾ। ਹਾਲੇਲੂਇਆ।
ਹਾਲੇਲੂਇਆ।
ਅਸੀਂ ਕੀ ਕਰਨਾ ਵਾ? ਪਰਮੇਸ਼ਰ ਦੇ ਕੰਮ ਕਰਨ ਜਾਣੇ ਆ, ਅਸੀਂ ਕਿਸੇ ਦੇ ਘਰ ਵਿੱਚ ਨਹੀਂ ਜਾਣਾ।
ਹਾਲੇਲੂਇਆ।
ਅਸੀਂ ਉਹ ਯਹੋਵਾ ਦੇ ਕੰਮ ਕਰਨ ਜਾਣੇ ਆ, ਜਿਸ ਕੰਮ ਦੇ ਲਈ ਉਹਨੇ ਸਾਨੂੰ ਕੀ ਕੀਤਾ? ਮਸਿਆ ਕੀਤਾ। ਜਿਸ ਤਰ੍ਹਾਂ ਦਾਊਦ ਦੀ ਅਸੀਂ ਉਹ ਜਦੋਂ ਦਾਊਦ ਨੂੰ ਮਸਿਆ ਕੀਤਾ ਤਾਂ ਅਸੀਂ ਕੀ ਪੜ੍ਹਿਆ? ਦਾਊਦ ਨੂੰ ਉਹਨੇ ਮਸਿਆ ਕੀਤਾ ਕਿ ਤੂੰ ਇਸਰਾਏਲ ਦੇ ਉੱਤੇ ਰਾਜ ਕਰ ਤੇ ਮੇਰੇ ਵੱਡੇ ਵੱਡੇ ਚੰਗੇ ਕੰਮ ਕਰ। ਪਰ ਉਹਨੇ ਕੀ ਕੀਤਾ? ਦੋ ਜਗ੍ਹਾ ਤੇ ਪਾਪ ਕਰ ਦਿੱਤੇ ਤੇ ਉਹਨੂੰ ਪਾਪ ਦੀ ਕੀ ਕੀ ਮਿਲੀ ਸਜ਼ਾ? ਉਹਦਾ ਪੁੱਤਰ ਮਰ ਗਿਆ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਕੀ ਕਰਨਾ ਵਾ? ਐਸੀ ਸਜ਼ਾ ਤੋਂ, ਐਸੀਆਂ ਗਲਤੀਆਂ ਤੋਂ ਕੀ ਕਰਨਾ ਵਾ? ਆਪਣੇ ਆਪ ਨੂੰ ਦੂਰ ਕਰਨਾ ਵਾ, ਪਿੱਛੇ ਕਰਨਾ ਵਾ ਅਸੀਂ।
ਬਚਾਉਣਾ।
ਹਾਲੇਲੂਇਆ।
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 ਜਦੋਂ ਅਸੀਂ ਇਬਰਾਨੀਆਂ ਦੀ ਕਿਤਾਬ ਦੇ ਵਿੱਚ ਪੜ੍ਹਦੇ ਹਾਂ ਤਾਂ ਉੱਥੇ ਕੀ ਲਿਖਿਆ ਕਿ ਜੋ ਮੇਰੀ ਆਤਮਾ ਦੇ ਦੁਆਰਾ ਚੱਲਦਾ ਹੈ, ਉਹ ਕੀ ਹੈ? ਮੇਰਾ ਚੰਗਾ ਪੁੱਤਰ ਹੈ। ਹਾਲੇਲੂਇਆ। ਤੇ ਅਸੀਂ ਕੀ ਬਣਨਾ? ਉਹਦੇ ਚੰਗੇ ਪੁੱਤਰ ਬਣਨਾ ਜਾਂ ਭੈੜੇ ਪੁੱਤਰ ਬਣਨਾ ਹੈ?
ਚੰਗੇ ਪੁੱਤਰ।
ਚੰਗੇ ਪੁੱਤਰ ਬਣਨਾ। ਹਾਲੇਲੂਇਆ।
ਹਾਲੇਲੂਇਆ।
ਜਿਸ ਤਰ੍ਹਾਂ ਉਹ ਆਦਮੀ ਨੇ ਜਿਹੜਾ ਗਰੀਬ ਬਹੁਤ ਸੀਗਾ, ਉਹਨੇ ਕੀ ਕੀਤਾ? ਜਦੋਂ ਪ੍ਰਾਰਥਨਾ ਕਰਾਈ, ਸਭ ਕੁਝ ਕਰਾਇਆ ਤਾਂ ਸਭ ਕੁਝ ਮਿਲ ਗਿਆ।
ਹਾਲੇਲੂਇਆ।
ਪਰ ਹੁਣ ਜਦੋਂ ਉਹ ਪਿੱਛੇ ਹਟ ਗਿਆ ਤਾਂ ਉਹ ਕੀ ਹੋਇਆ? ਆਸ਼ੀਸ਼ਾਂ ਤੇ ਬਰਕਤਾਂ ਤੋਂ ਵਾਂਝੇ ਹੋ ਗਿਆ। ਸਭ ਕੁਝ ਕੀ ਹੋਇਆ?
ਖਰਾਬ ਹੋ ਗਿਆ, ਸਭ ਕੁਝ ਉਹਦਾ ਬਰਬਾਦ ਹੋ ਗਿਆ। ਤੇ ਅਸੀਂ ਉਸ ਮਨੁੱਖ ਨੂੰ ਕੀ ਕਹਿੰਦੇ ਆ ਕਿ ਤੂੰ ਪਰਮੇਸ਼ਰ ਦੇ ਉਸ ਭਵਨ ਦੇ ਵਿੱਚ ਆ ਜਿੱਥੋਂ ਤੈਨੂੰ ਆਸ਼ੀਸ਼ਾਂ ਤੇ ਬਰਕਤਾਂ ਮਿਲੀਆਂ ਨੇ, ਤੇ ਉਸ ਪਰਮੇਸ਼ਰ ਕੋਲੋਂ ਕੀ ਕਰ, ਦੁਬਾਰਾ ਤੂੰ ਆਪਣੀ ਆਸ਼ੀਸ਼ਾਂ ਤੇ ਬਰਕਤਾਂ ਨੂੰ ਫਿਰ ਤੋਂ ਪਾ, ਕਿਉਂਕਿ ਪ੍ਰਭੂ ਨੇ ਤਾਂ ਕਿਹਾ ਕਿ ਮੈਂ ਤੈਨੂੰ ਨਾ ਕਦੀ ਛੱਡਾਂਗਾ ਤੇ ਨਾ ਕਦੀ ਤਿਆਗਾਂਗਾ, ਮੈਂ ਜੋ ਯਹੋਵਾ ਤੇਰੇ ਨਾਲ ਹਾਂ।
ਨਾਲ ਹਾਂ।
ਹਾਲੇਲੂਇਆ। ਤੂੰ ਨਿਰੰਤਰ ਪ੍ਰਾਰਥਨਾ ਦੇ ਵਿੱਚ ਲੱਗਿਆ ਰਹਿ।
ਹਾਲੇਲੂਇਆ।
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 ਪਰ ਅਸੀਂ ਕੀ ਕਰਦੇ ਹਾਂ? 2 ਮਿੰਟ ਵਾਸਤੇ ਪ੍ਰਾਰਥਨਾ ਕਰਦੇ ਹਾਂ, 3 ਮਿੰਟ ਵਾਸਤੇ ਪ੍ਰਾਰਥਨਾ ਕਰਦੇ ਹਾਂ, ਤਾਂ ਉਸ ਤੋਂ ਬਾਅਦ ਫਿਰ ਅਸੀਂ ਉਹੀ ਕੰਮਾਂ ਦੇ ਵਿੱਚ ਕੀ ਹੁੰਨੇ ਆ? ਵੜ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਪਰ ਨਹੀਂ, ਇਹ ਕੀ ਹੈ? ਗਲਤ ਆ। ਹਾਲੇਲੂਇਆ। ਉਹਨੇ ਕੀ ਕੀਤਾ ਸੀ? ਦਾਊਦ ਨੂੰ ਨਹੀਂ ਸੀ ਬਖਸ਼ਿਆ। ਹਾਲੇਲੂਇਆ।
ਹਾਲੇਲੂਇਆ।
ਦਾਊਦ ਦੇ ਕੋਲੋਂ ਐਡੇ ਵੱਡੇ ਵੱਡੇ ਕੰਮ ਲੈ ਕੇ ਵੀ ਜਦੋਂ ਦਾਊਦ ਨੇ ਗਲਤੀ ਕੀਤੀ ਤਾਂ ਪਰਮੇਸ਼ਰ ਨੇ ਦਾਊਦ ਨੂੰ ਵੀ ਨਹੀਂ ਬਖਸ਼ਿਆ, ਉਹਨੂੰ ਵੀ ਉਹਦੀ ਗਲਤੀ ਦੀ ਸਜ਼ਾ ਦੇ ਦਿੱਤੀ। ਤਾਂ ਅਸੀਂ ਇਸ ਤਰ੍ਹਾਂ ਨਹੀਂ ਕਰਨਾ। ਅਸੀਂ ਪਰਮੇਸ਼ਰ ਦੇ ਕੋਲੋਂ ਕੀ ਕਰਨਾ? ਆਸ਼ੀਸ਼ਾਂ ਤੇ ਬਰਕਤਾਂ ਨੂੰ ਲੈਣਾ ਹੈ। ਹਾਲੇਲੂਇਆ।
ਹਾਲੇਲੂਇਆ।
ਅਸੀਂ ਜ਼ਬੂਰ ਨੰਬਰ 94। ਜ਼ਬੂਰ ਨੰਬਰ 94 ਦੀ 1 ਨੰਬਰ ਆਇਤ ਪੜ੍ਹਾਂਗੇ।
ਹੇ ਯਹੋਵਾ, ਬਦਲਾ ਲੈਣ ਵਾਲੇ ਪਰਮੇਸ਼ਵਰ, ਹੇ ਬਦਲਾ ਲੈਣ ਵਾਲੇ ਪਰਮੇਸ਼ਵਰ, ਆਪਣੇ ਤੇਜ ਵਿਖਾ।
ਹਾਲੇਲੂਇਆ।
ਹਾਲੇਲੂਇਆ।
ਕੀ ਹੈ ਯਹੋਵਾ ਸਾਡਾ? ਬਦਲਾ ਲੈਣ ਵਾਲਾ ਪਰਮੇਸ਼ਵਰ।
ਹੈ।
ਹੇ ਯਹੋਵਾ, ਬਦਲਾ ਲੈਣ ਵਾਲੇ ਪਰਮੇਸ਼ਵਰ, ਹੇ ਯਹੋਵਾ, ਬਦਲਾ ਲੈਣ ਵਾਲੇ ਪਰਮੇਸ਼ਵਰ, ਆਪਣਾ ਤੇਜ ਵਿਖਾ।
ਵਿਖਾ।
ਆਪਣਾ ਤੇਜ ਫਿਰ ਪਰਮੇਸ਼ਵਰ ਕਿਹਦੇ ਤੇ ਕਰਦਾ? ਜੇਕਰ ਪਰਮੇਸ਼ਵਰ ਕਿਰਪਾ ਕਰਦਾ ਤਾਂ ਪਰਮੇਸ਼ਵਰ ਦੀ ਬਾਹਲੀ ਕਿਰਪਾ ਵਾ। ਹਾਲੇਲੂਇਆ।
ਹਾਲੇਲੂਇਆ।
ਤੇ ਜੇਕਰ ਪਰਮੇਸ਼ਵਰ ਆਪਣਾ ਕ੍ਰੋਧ ਵਿਖਾਣ ਲੱਗਦਾ ਤੇ ਫਿਰ ਉਹਦੇ ਕ੍ਰੋਧ ਤੋਂ ਕੋਈ ਬਚ ਵੀ ਨਹੀਂ ਸਕਦਾ। ਹਾਲੇਲੂਇਆ। ਤੇ ਅਸੀਂ ਕੀ ਕਰਨਾ ਵਾ? ਉਸ ਦੇ ਐਸਾ ਅਸੀਂ ਕੋਈ ਗਲਤੀ ਗੁਨਾਹ ਨਾ ਕਰ ਦਈਏ ਜੋ ਪਰਮੇਸ਼ਵਰ ਸਾਡੇ ਉੱਤੇ ਬਾਹਲਾ ਕ੍ਰੋਧਵਾਨ ਹੋ ਜਾਵੇ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਕੀ ਹੈ? ਕ੍ਰੋਧ ਵਿੱਚ ਧੀਰਜ ਹੈ।
ਧੀਰਜਵਾਨ।
ਹਾਲੇਲੂਇਆ। ਤੇ ਉਹ ਸਾਨੂੰ ਕੀ ਕਰਦਾ? ਧੀਰਜੀ ਵਿਖਾਉਂਦਾ ਏ। ਹਾਲੇਲੂਇਆ। ਜਿਸ ਤਰ੍ਹਾਂ ਅਸੀਂ ਪਰਮੇਸ਼ਵਰ ਦੇ ਵਚਨ ਕਹਾਉਤਾਂ ਦੇ ਵਿੱਚ ਪੜ੍ਹਦੇ ਹਾਂ ਕਿ ਤੂੰ ਬੁੱਧਵਾਨ ਨੂੰ ਤਾੜ ਕਿ ਉਹ ਹੋਰ ਬੁੱਧਵਾਨ ਹੋ ਜਾਵੇ, ਤੇ ਕਿਸੇ ਮੂਰਖ ਨੂੰ ਨਾ ਤਾੜ ਕਿ ਉਹ ਮੂਰਖ ਦੀ ਦੁਆਰਾ ਤੇਰੇ ਉੱਤੇ ਹੋਰ ਵੀ ਵਰਸਣ ਲੱਗ ਜਾਵੇ।
ਹਾਲੇਲੂਇਆ।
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 ਅਸੀਂ ਮੂਰਖਾਂ ਵਾਂਗੂ ਮੂਰਖ ਨਹੀਂ ਬਣਨਾ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਵਰ ਦੇ ਵਚਨ ਵੀ ਕੀ ਕਿਹਾ ਕਿ ਤੂੰ ਇੱਕ ਵਾਰੀ ਦੱਸ, ਦੋ ਵਾਰੀ ਦੱਸ ਤੇ ਤੀਜੀ ਵਾਰੀ ਉਹਨੂੰ ਹਾਲ ਤੇ ਛੱਡ ਦੇ। ਹਾਲੇਲੂਇਆ।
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 ਅਸੀਂ ਇੱਕ ਹੋਰ ਪਰਮੇਸ਼ਵਰ ਦਾ ਵਚਨ ਪੜ੍ਹਾਂਗੇ।
ਹਾਂਜੀ।
ਇਬਰਾਨੀਆਂ। ਇਬਰਾਨੀਆਂ ਨਹੀਂ, ਤਿਮੋਥੀਅਸ 2 ਦੀ 1 ਦੀ, 1 ਤਿਮੋਥੀਅਸ 2 ਦੀ 4 ਨੰਬਰ ਆਇਤ ਪੜ੍ਹਾਂਗੇ।
ਹਾਂ, 1 ਤਿਮੋਥਿਉਸ 2 ਦੀ।
ਜੋ ਚਾਹੁੰਦਾ ਹੈ ਭਾਈ ਸਾਰੇ ਮਨੁੱਖ ਬਚਾਏ ਜਾਣ ਅਤੇ ਉਹ ਸੱਚ ਦੇ ਗਿਆਨ ਤੀਕ ਪਹੁੰਚਣ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਯਹੋਵਾ ਸਾਡਾ ਪਰਮੇਸ਼ਰ ਕੀ ਚਾਹੁੰਦਾ ਵਾ ਕਿ ਸਾਰੇ ਲੋਕ ਬਚਾਏ ਜਾਣ ਤੇ ਉਹ ਸੱਚ ਦੇ ਗਿਆਨ ਤੱਕ ਪਹੁੰਚ ਜਾਣ। ਹਾਲੇਲੂਇਆ। ਉਹ ਕੀ ਕਹਿੰਦਾ, ਮੇਰੀ ਕੋਈ ਵੀ ਰੂਹ ਨਾਸ ਨਾ ਹੋਵੇ, ਕਿਉਂਕਿ ਉਹਨੇ ਸਾਨੂੰ ਕੀ ਕੀਤਾ? ਆਪਣੇ ਹੱਥਾਂ ਦੀ ਰਚਨਾ ਦੇ ਨਾਲ ਕੀ ਕੀਤਾ ਹੈ? ਬਣਾਇਆ। ਮਿੱਟੀ ਕੁੱਟੀ ਤੇ ਇਨਸਾਨ ਨੂੰ ਬਣਾਇਆ ਤੇ ਉਹਦੀਆਂ ਨਾਸਾਂ ਵਿੱਚ ਕੀ ਕੀਤੇ? ਆਪਣੇ ਸਾਹਾਂ ਨੂੰ ਪਾਇਆ। ਤੇ ਸਾਨੂੰ ਪਰਮੇਸ਼ਰ ਕੀ ਕਹਿੰਦਾ? ਉਹ ਚਾਹੁੰਦਾ ਹੈ ਕਿ ਭਾਈ ਸਾਰੇ ਮਨੁੱਖ ਬਚਾਏ ਜਾਣ, ਜੋ ਸੱਚ ਦੇ ਗਿਆਨ ਤੱਕ ਪਹੁੰਚਣ।
ਪਹੁੰਚਣ।
ਤੇ ਅਸੀਂ ਕੀ ਕਰਨਾ ਵਾ? ਪਰਮੇਸ਼ਰ ਦੀ ਉਸ ਹੁਕਮਾਂ ਨੂੰ, ਉਹਦੇ ਵਿਧੀਆਂ ਨੂੰ, ਉਹਦੇ ਉੱਤੇ ਮੰਨਣਾ ਵਾ, ਉਹਦੇ ਉੱਤੇ ਚੱਲਣਾ ਵਾ ਤੇ ਅਸੀਂ ਕੀ ਕਰਨਾ? ਸੱਚ ਦੇ ਗਿਆਨ ਤੱਕ ਪਹੁੰਚਣਾ ਵਾ। ਅਸੀਂ 5 ਨੰਬਰ ਆਇਤ ਪੜ੍ਹਾਂਗੇ ਇਹਦੀ।
ਕਿਉਂ ਜੋ ਪਰਮੇਸ਼ਵਰ ਇੱਕੋ ਹੈ, ਅਰ ਪਰਮੇਸ਼ਵਰ ਅਤੇ ਮਨੁੱਖਾਂ ਵਿੱਚੋਂ ਇੱਕ ਵਿਚੋਲਾ ਹੈ, ਜਿਹੜਾ ਆਪ ਮਨੁੱਖ ਹੈ, ਅਰਥਾਤ ਮਸੀਹ ਯਿਸੂ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਕਿਉਂ ਜੋ ਪਰਮੇਸ਼ਰ ਇੱਕੋ ਹੀ ਹੈ। ਹਾਲੇਲੂਇਆ।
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 ਕਿਉਂਕਿ ਅਸੀਂ ਕਹਾਵਤਾਂ ਦੇ ਵਿੱਚ ਪੜ੍ਹਦੇ ਹਾਂ, ਪ੍ਰਭੂ ਨੇ ਕੀ ਕਿਹਾ ਕਿ ਤੁਸੀਂ ਮੇਰੀ ਪ੍ਰਜਾ ਹੋ ਔਰ ਮੈਂ ਤੁਹਾਡਾ ਪਰਮੇਸ਼ਰ ਹਾਂ। ਤੇ ਅਸੀਂ ਥਾਂ ਥਾਂ ਤੇ ਕਿਉਂ ਭਟਕਣਾ?
ਹਾਲੇਲੂਇਆ।
ਹਾਲੇਲੂਇਆ। ਅਸੀਂ ਕੀ ਕਰਨਾ? ਪਰਮੇਸ਼ਰ ਦੇ ਉਸ ਸੱਚ ਦੇ ਗਿਆਨ ਤੱਕ ਪਹੁੰਚਣਾ ਵਾ ਤੇ ਪਰਮੇਸ਼ਰ ਕੋਲੋਂ ਦੁੱਗਣੀ ਆਸ਼ੀਸ਼ ਤੇ ਬਰਕਤ ਅਸੀਂ ਲੈਣੀ ਆ।
ਲੈਣੀ ਆ।
ਹਾਲੇਲੂਇਆ।
ਹਾਲੇਲੂਇਆ।
ਅਸੀਂ ਇਹਦੀ 3 ਨੰਬਰ ਆਇਤ ਪੜ੍ਹਦੇ ਹਾਂ। ਸਾਡੇ ਮੁਕਤੀਦਾਤੇ ਪਰਮੇਸ਼ਰ ਦੇ ਹਜ਼ੂਰੋਂ ਇਹੋ ਭਲਾ ਅਤੇ ਪ੍ਰਵਾਨ ਹੈ।
ਹੈ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪ੍ਰਭੂ ਨੇ ਕਿਹਾ ਕਿ ਤੁਹਾਨੂੰ ਇਹੀ ਭਲਾ ਤੇ ਪ੍ਰਵਾਨ ਹੈ ਕਿ ਤੁਸੀਂ ਮੇਰੇ ਹੁਕਮਾਂ ਤੇ ਮੇਰੇ ਵਿਧੀਆਂ ਤੇ ਚਲੋ ਔਰ ਉਹਦੀਆਂ ਆਸ਼ੀਸ਼ਾਂ ਬਰਕਤਾਂ ਲੈ ਕੇ। ਅਸੀਂ ਘਰਾਂ 'ਚ ਨਹੀਂ ਬੈਠਣਾ। ਹਾਲੇਲੂਇਆ। ਤੇ ਅਸੀਂ ਇਹ ਵੀ ਨਹੀਂ ਕਹਿਣਾ ਕਿ ਉਹਦੇ ਘਰ 'ਚ ਮੀਟਿੰਗ ਆ ਜਾਂ ਇਸ ਦੇ ਘਰ 'ਚ ਬੰਦਗੀ ਆ ਤੇ ਅਸੀਂ ਨਹੀਂ ਜਾਣਾ, ਕਿਉਂਕਿ ਅਸੀਂ ਕੀ ਕਰਨਾ? ਪਰਮੇਸ਼ਰ ਦੇ ਬੱਚੇ ਆ ਔਰ ਪਰਮੇਸ਼ਰ ਨੇ ਸਾਨੂੰ ਕੀ ਕੀਤਾ? ਮਸਿਆ ਕੀਤਾ। ਹਾਲੇਲੂਇਆ। ਜਿਸ ਤਰ੍ਹਾਂ ਪਰਮੇਸ਼ਰ ਨੇ ਦਾਊਦ ਦੀ ਅਸੀਂ ਜਦੋਂ ਪੜ੍ਹਦੇ ਹਾਂ ਹਿਸਟਰੀ, ਤਾਂ ਉਹਦੇ ਵਿੱਚ ਪਰਮੇਸ਼ਰ ਨੇ ਕੀ ਕਿਹਾ ਕਿ ਮੈਂ ਤੈਨੂੰ ਮਸਿਆ ਕੀਤਾ ਸੀ ਕਿ ਤੂੰ ਇਸਰਾਏਲ ਦੇ ਉੱਤੇ ਰਾਜ ਕਰੇ। ਹਾਲੇਲੂਇਆ। ਪਰ ਜਦੋਂ ਉਹਨੇ ਗਲਤੀ ਕਰ ਲਈ ਤਾਂ ਉਹਨੂੰ ਕੀ ਹੋਇਆ? ਸਜ਼ਾ ਮਿਲ ਗਈ।
ਮਿਲ ਗਈ।
ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਐਸੀ ਗਲਤੀ ਕਿਤੇ ਨਾ ਕਰੀਏ ਜੋ ਸਾਡੇ ਬੱਚਿਆਂ ਦੇ ਉੱਪਰ ਹੀ ਆਣ ਪਵੇ। ਹਾਲੇਲੂਇਆ।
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 ਕਿਉਂਕਿ ਪ੍ਰਭੂ ਨੇ ਕਿਹਾ ਕਿ ਪੇੜ ਦਾ ਫਲ ਇੱਕ ਇਨਾਮ ਹੈ, ਜੋ ਸਾਨੂੰ ਇਹ ਇਨਾਮ ਦਿੱਤੇ ਨੇ। ਹਾਲੇਲੂਇਆ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਕੀ ਹੈ, ਬੇਔਲਾਦੇ ਨੇ। ਹਾਲੇਲੂਇਆ।
ਹਾਲੇਲੂਇਆ।
ਤੇ ਅਸੀਂ ਉਹ ਖੁਸ਼ ਨਸੀਬ ਹਾਂ ਜੋ ਅਸੀਂ ਪਰਮੇਸ਼ਰ ਦੇ ਵਿੱਚ ਹੋ ਕੇ ਇਹਨਾਂ ਆਸ਼ੀਸ਼ਾਂ ਨੂੰ, ਇਹਨਾਂ ਬਰਕਤਾਂ ਨੂੰ ਅਸੀਂ ਕੀ ਕਰਦੇ ਹਾਂ? ਆਪਣੇ ਅੱਗੇ ਖੜਾਉਂਦੇ ਹਾਂ। ਅਸੀਂ ਇਹਨਾਂ ਦੇ ਨਾਲ ਕੀ ਕਰਦੇ ਹਾਂ? ਪਰਮੇਸ਼ਰ ਦੇ ਵਚਨਾਂ ਨੂੰ, ਉਹਦੀ ਸੇਵਕਾਈ ਨੂੰ ਕੀ ਕਰਦੇ ਹਾਂ? ਇਸਤੇਮਾਲ ਹੁੰਦੇ ਹਾਂ। ਹਾਲੇਲੂਇਆ। ਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਆਪਣੇ ਪਰਮੇਸ਼ਰ ਦੇ ਵਚਨਾਂ ਦਾ ਗਿਆਨ ਦਈਏ, ਉਹਦੇ ਪਰਮੇਸ਼ਰ ਦੀ ਦੁਆ ਪ੍ਰਾਰਥਨਾ ਸਿਖਾਈਏ। ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ ਕਿ ਜਾਓ, ਆਪਣੇ ਬੱਚਿਆਂ ਨੂੰ ਵੀ ਮੇਰੀਆਂ ਗਵਾਹੀਆਂ ਦੱਸੋ।
ਦੱਸੋ।
ਹਾਲੇਲੂਇਆ।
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 ਕਿਉਂਕਿ ਪ੍ਰਭੂ ਦਾ ਡਰ, ਉਹਦਾ ਭੈ ਸਾਡੇ ਜ਼ਿੰਦਗੀਆਂ 'ਚ ਹੋਣਾ ਬਹੁਤ ਜ਼ਰੂਰੀ ਆ। ਜੇਕਰ ਸਾਡਾ ਉਹਦਾ ਡਰ, ਉਹਦਾ ਭੈ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੋਵੇਗਾ, ਤਾਂ ਅਸੀਂ ਇੱਕ ਵਚਨ ਬਾਈਬਲ ਦੇ ਵਿੱਚੋਂ ਪੜ੍ਹਦੇ ਹਾਂ ਕਿ ਜਦੋਂ ਤੂੰ ਗਲਤ ਕੰਮ, ਕੋਈ ਗੁਨਾਹ ਕਰਨ ਲੱਗਦਾ, ਤਾਂ ਤੈਨੂੰ ਇੱਕ ਆਵਾਜ਼ ਆਏਗੀ। ਹਾਲੇਲੂਇਆ। ਤੇ ਉਹ ਆਵਾਜ਼ ਕਿਹਨੂੰ ਆਏਗੀ? ਜਿਹੜਾ ਪਰਮੇਸ਼ਰ ਦਾ ਪ੍ਰਿਯ ਪੁੱਤਰ ਹੋਵੇਗਾ, ਜਿਸ ਤੋਂ ਪਰਮੇਸ਼ਰ ਪ੍ਰਸੰਨ ਹੋਏਗਾ। ਹਾਲੇਲੂਇਆ। ਜਿਹੜਾ ਉਹਦੀ ਦੁਆ ਪ੍ਰਾਰਥਨਾ ਕਰਦਾ ਹੋਵੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਨੇ ਕੀ ਕਿਹਾ ਕਿ ਸਰੀਰਕ ਸਾਧਨਾ ਤੋਂ ਲਾਭ ਘੱਟ ਹੈ, ਭਗਤੀ ਸਾਰੇ ਕੰਮਾਂ ਦੇ ਲਈ ਕੀ ਹੈ?
ਲਾਹੇਵੰਦ ਹੈ।
ਹਾਲੇਲੂਇਆ। ਤੇ ਅਸੀਂ ਉਹਦੀ ਭਗਤੀ ਦੇ ਵਿੱਚ ਵਧਣਾ ਹੈ। ਸਰੀਰਕ ਕੰਮ ਕੀ ਹੈ? ਸਾਨੂੰ ਆਉਂਦੇ ਹੀ ਰਹਿਣੇ ਆ। ਹਾਲੇਲੂਇਆ। ਤੇ ਜੇਕਰ ਅਸੀਂ ਪਰਮੇਸ਼ਰ ਦੇ ਵਚਨ ਤੋਂ, ਉਹਦੀ ਦੁਆ ਪ੍ਰਾਰਥਨਾ ਤੋਂ ਵਾਂਝੇ ਰਹਿ ਗਏ, ਤਾਂ ਅਸੀਂ ਇੱਥੇ ਹੀ ਰਹਿ ਜਾਣਾ ਹੈ। ਹਾਲੇਲੂਇਆ। ਕਿਉਂਕਿ ਅੰਤ ਦਾ ਸਮਾਂ ਕੀ ਹੈ, ਕਿਸੇ ਨੂੰ ਵੀ ਨਹੀਂ ਪਤਾ ਕਦੋਂ ਆ ਜਾਣਾ। ਹਾਲੇਲੂਇਆ। ਤਾਂ ਅਸੀਂ ਵਾਰੀ ਵਾਰੀ, ਵਾਰੀ ਵਾਰੀ ਉਹ ਗਲਤੀ ਨੂੰ, ਉਸ ਗੁਨਾਹ ਨੂੰ ਨਾ ਕਰਦੇ ਚੱਲੀਏ, ਜਿਸ ਤਰ੍ਹਾਂ ਦਾਊਦ ਨੇ ਗੁਨਾਹ ਕੀਤਾ। ਹਾਲੇਲੂਇਆ। ਅਸੀਂ ਉਹ ਗੁਨਾਹ ਨੂੰ, ਉਸ ਪਾਪ ਨੂੰ ਨਾ ਕਰਦੇ ਚੱਲੀਏ ਔਰ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਡਰਦੇ ਤੇ ਕੰਬਦੇ ਹੋਏ ਉਹਦੀ ਹਜ਼ੂਰੀ ਵਿੱਚ ਬੈਠੀਏ ਤੇ ਉਹਦੀ ਹਜ਼ੂਰੀ ਦੀ ਆਨੰਦ ਲਈਏ। ਹਾਲੇਲੂਇਆ।
ਹਾਲੇਲੂਇਆ।
ਇਹੀ ਸਾਡੇ ਲਈ ਕੀ ਹੈ? ਲਾਹੇਵੰਦ ਹੈ।
ਲਾਹੇਵੰਦ ਹੈ।
ਹਾਲੇਲੂਇਆ। ਤੇ ਅਸੀਂ ਇਸ ਦੇ ਨਾਲ ਹੀ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਔਰ ਸਭ ਨੂੰ ਮੇਰੇ ਵੱਲੋਂ ਵੀ ਜੈ ਮਸੀਹ ਦੀ। ਹਾਲੇਲੂਇਆ।
ਹਾਲੇਲੂਇਆ।
ਅਸੀਂ ਸਭ ਜਣ ਜ਼ੋਰ ਦੇ ਨਾਲ ਉਸ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਔਰ ਆਪਣੀ ਗਲਤੀਆਂ ਤੋਂ, ਆਪਣੇ ਗੁਨਾਹਾਂ ਤੋਂ ਕੀ ਕਰਾਂਗੇ? ਤੌਬਾ ਕਰਾਂਗੇ। ਹਾਲੇਲੂਇਆ।
ਹਾਲੇਲੂਇਆ।
ਅਸੀਂ ਸਭ ਜਣ ਇਹਨਾਂ ਵਚਨਾਂ ਵਾਸਤੇ ਮਿਲ ਕੇ ਪ੍ਰਾਰਥਨਾ ਕਰਾਂਗੇ ਕਿ ਅਸੀਂ ਕੋਈ ਵੀ ਐਸਾ ਗਲਤੀ, ਐਸਾ ਗੁਨਾਹ ਨਾ ਕਰੀਏ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ।
ਪਰਮੇਸ਼ਰ ਖੁਦਾ, ਤੁਹਾਡਾ ਧੰਨਵਾਦ।
ਧੰਨਵਾਦ ਪ੍ਰਭੂ।
ਜੋ ਤੁਸੀਂ ਆਪਣੀ ਬੱਚੀ ਦੇ
ਧੰਨਵਾਦ ਕੀਤਾ।
ਵਚਨਾਂ ਦੇ ਦੁਆਰਾ
ਕਿ ਹਮੇਸ਼ਾ ਅਸੀਂ ਡਰਦੇ ਤੇ ਕੰਬਦੇ ਰਹੀਏ ਪਿਤਾ ਪਰਮੇਸ਼ਰ, ਤੇਰੀ ਹਜ਼ੂਰੀ ਵਿੱਚ ਆਨੰਦ ਤੇ ਸ਼ਾਂਤੀ ਦੀ ਭਰਪੂਰੀ ਪਾਉਂਦੇ ਰਹੀਏ ਪ੍ਰਭੂ ਜੀ। ਤੂੰ ਆਪਣੀ ਬੱਚੀ ਤੇ ਵੱਡੀ ਕਿਰਪਾ ਕੀਤੀ, ਦਇਆ ਕੀਤੀ ਪਿਤਾ ਪਰਮੇਸ਼ਰ, ਆਪਣੀ ਬੱਚੀ ਨੇ ਲਾਇਕ ਸਮਝਿਆ ਪਿਤਾ ਪਰਮੇਸ਼ਰ।
ਬਚਾ ਕੇ ਰੱਖਿਆ, ਆਪਣੇ ਕੰਮਾਂ 'ਚ ਇਸਤੇਮਾਲ ਕਰੀਏ। ਤੇਰਾ ਧੰਨਵਾਦ।
ਆਪਣੀ ਬੱਚੀ ਨੂੰ ਹੋਰ ਵੀ ਉੱਚੇ ਤੇ ਤਰੱਕੀ ਦੇ ਪਿਤਾ ਪਰਮੇਸ਼ਰ, ਹੋਰ ਵੀ ਆਪਣੇ ਬਚਨਾਂ ਦੇ ਗਹਿਰੇ ਭੇਦ ਦੇ ਪਿਤਾ ਪਰਮੇਸ਼ਰ ਖੁਦਾ, ਇਸ ਦੇ ਪਰਿਵਾਰ ਤੇ, ਇਸ ਤੇ ਪਿਤਾ ਪਰਮੇਸ਼ਰ ਕਿਰਪਾ ਕਰ, ਦਇਆ ਕਰ ਪਿਤਾ ਪਰਮੇਸ਼ਰ ਖੁਦਾ। ਔਰ ਪ੍ਰਭੂ ਜੀ, ਮਹਾਨ ਪ੍ਰਭੂ ਜੀ, ਜਿਨ੍ਹਾਂ ਬੱਚਿਆਂ ਨੇ ਤੇਰੇ ਨੇ ਬੱਚੇ ਚੁਣਿਆ, ਇੱਕ ਇੱਕ ਤੇ ਤੇਰੀ ਵੱਡੀ ਕਿਰਪਾ ਦਇਆ ਹੋਵੇ ਪਿਤਾ ਪਰਮੇਸ਼ਰ। ਦਇਆ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਯਹੋਵਾ ਮੰਗਦੇ ਹਾਂ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਹਾਲੇਲੂਇਆ। ਔਰ ਜੋ ਰੱਬ ਦੇ ਦਾਸ ਸਾਡੇ ਵਿਚਕਾਰ ਆਏ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਜੋ ਸਾਡੇ ਵਿਚਕਾਰ ਆਏ। ਹਾਲੇਲੂਇਆ। ਔਰ ਅਸੀਂ ਉਹਨਾਂ ਦੇ ਨਾਲ ਮਿਲ ਕੇ ਇੱਕ ਪ੍ਰਾਰਥਨਾ ਕਰਾਂਗੇ ਛੋਟੀ।
ਪਿਤਾ, ਤੁਹਾਡਾ ਧੰਨਵਾਦ, ਜੋ ਵੀ ਤੁਹਾਡੀ ਬੱਚੀ ਨੇ ਮੇਰੇ ਪਿਤਾ ਪਰਮੇਸ਼ਵਰ ਹੁਕਮਾਂ ਦੀ ਪਾਲਣਾ ਕੀਤੀ ਔਰ ਖੁਦਾਵੰਦ ਉਹਨੇ ਦੱਸਿਆ ਕਿ ਅਸੀਂ ਕਿਤੇ ਦਾਊਦ ਦੀ ਤਰ੍ਹਾਂ ਪਾਪ ਨਾ ਕਰਨ ਲੱਗ ਜਾਈਏ।
ਕਿਉਂਕਿ ਪਾਪ ਦੀ ਮਜ਼ਦੂਰੀ ਜਿਹੜੀ ਹੈ ਮੌਤ ਹੈ। ਤੇ ਪਰਮੇਸ਼ਰ ਨੇ ਜਦ ਦਾਊਦ ਨੇ ਪਾਪ ਕੀਤਾ, ਉਹਨੇ ਪਾਪ ਨੂੰ ਖਤਮ ਕੀਤਾ। ਉਹਨੇ ਉਸ ਬੱਚੇ ਨੂੰ ਨਹੀਂ ਖਤਮ ਕੀਤਾ, ਉਸ ਪਾਪ ਨੂੰ ਉਹਨੇ ਖਤਮ ਕੀਤਾ ਜਿਹੜਾ ਪਾਪ ਤੋਂ ਪੈਦਾ ਹੋਇਆ ਸੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਰ, ਜਦੋਂ ਲੋਕ ਖੁਦਾ ਆਸ਼ੀਸ਼ ਲੈ ਕੇ ਘਰਾਂ ਵਿੱਚ ਬੈਠ ਜਾਂਦੇ ਨੇ, ਖੁਦਾ ਵੀ ਇੱਕ ਵੱਡਾ ਪਾਪ ਹੈ। ਇਹ ਵੀ ਇੱਕ ਕੁਕਰਮ ਹੈ ਮੇਰੇ ਪਿਤਾ ਪਰਮੇਸ਼ਰ, ਕਿ ਖੁਦਾਵੰਦ ਇਹ ਲੋਕਾਂ ਨੂੰ ਮੈਂ ਇੱਕੋ ਹੀ ਪ੍ਰਾਰਥਨਾ ਤੇਰੇ ਅੱਗੇ ਹੱਥ ਅੱਡ ਕੇ ਕਰਦਾ ਹਾਂ ਕਿ ਇਹਨਾਂ ਨੂੰ ਬੁੱਧ ਦੇ, ਸਮਝ ਦੇ ਔਰ ਮੇਰੇ ਪਿਤਾ ਪਰਮੇਸ਼ਰ ਇਹ ਵੱਡੀ ਆਨੰਦ ਪਾਉਣ ਤੇਰੇ ਭਵਨ ਚ ਆ ਕੇ। ਪ੍ਰਭੂ ਜੀ, ਤੇਰੀ ਬੱਚੀ ਮੇਰੇ ਪਿਤਾ ਪਰਮੇਸ਼ਰ ਪੂਨਮ ਜਦ ਮੇਰੇ ਪਿਤਾ ਪਰਮੇਸ਼ਰ ਭਵਨ ਚ ਆਉਂਦੀ ਸੀ ਤਾਂ ਆਸ਼ੀਸ਼ਾਂ ਪਾਉਂਦੀ ਸੀ। ਜਦੋਂ ਉਹਨੇ ਭਵਨ ਨੂੰ ਛੱਡ ਕੇ ਸ਼ੈਤਾਨ ਵਾਲੇ ਪਾਸੇ ਡੇਰਾ ਲਾ ਲਿਆ ਤਾਂ ਕੁਕਰਮ ਕਰਨ ਲੱਗ ਗਈ ਤੇ ਖੁਦਾ ਉਹ ਪਾਪ ਦੇ ਵਿੱਚ ਆਪ ਵੀ ਮਰ ਗਈ, ਉਹਦਾ ਬੇਟਾ ਵੀ ਮਰ ਗਿਆ। ਖੁਦਾ, ਇਹ ਸੱਚ ਦੀ ਆਵਾਜ਼ ਦੀ ਗਵਾਹੀ ਹੈ ਕਿ ਖੁਦਾ ਕਹਿੰਦਾ, ਤੂੰ ਗਵਾਹੀ ਦੱਸ, ਜਿਵੇਂ ਕਿ ਬਿਵਸਥਾ ਸਾਰ 1 ਦੀਆਂ 14 ਵਾਲੀਆਂ ਆਸ਼ੀਸ਼ਾਂ ਲੈਣ, ਬਲਕਿ 15 ਤੋਂ ਲੈ ਕੇ 68 ਤੱਕ ਸਰਾਪ ਨਾ ਲੈਣ। ਖੁਦਾ, ਇਹਨਾਂ ਬੱਚਿਆਂ ਨੂੰ ਬੁੱਧ ਤੇ ਸਮਝ ਦੇ ਕਿ ਛੋਟੀ ਪ੍ਰਾਰਥਨਾ ਨੂੰ ਸੁਣ ਤੇ ਕਬੂਲ ਕਰ। ਬਾਕੀ ਦਾ ਸਾਰਾ ਸਮਾਂ ਉଦ୍ਧਾਰਕਰਤਾ ਯਿਸੂ ਮਸੀਹ ਦੇ ਹੱਥਾਂ 'ਚ ਦੇਣਾ ਕਿ ਉਹ ਸਭ ਨੂੰ ਬੁੱਧ ਤੇ ਸਮਝ ਦੇ ਨਾਲ ਅਗਰਾਹ ਕਰਨ, ਇਸਤੇਮਾਲ ਕਰਨ। ਆਮੀਨ।
ਆਮੀਨ।
ਜੈ ਮਸੀਹ।
ਜੈ ਮਸੀਹ ਦੀ। ਹਾਲੇਲੂਇਆ। ਧੰਨਵਾਦ।
ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਸਭ ਜਣ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਹਾਲੇਲੂਇਆ। ਔਰ ਆਓ ਹੁਣ ਸਾਡੇ ਪਿਤਾ ਦਾ ਪਿਆਰ ਹੁਣ ਤੋਂ ਲੈ ਕੇ ਆਉਣ ਤੱਕ, ਪਰਮੇਸ਼ਰ ਦੇ ਆਉਣ ਤੱਕ ਹਮੇਸ਼ਾ ਹਮੇਸ਼ਾ ਸਾਡੇ ਸਾਰਿਆਂ ਦੇ ਨਾਲ ਹੁੰਦੀ ਰਹੇ। ਆਮੀਨ।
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 ਸਾਰਿਆਂ ਨੂੰ ਮੇਰੇ ਵੱਲੋਂ
ਜੈ ਮਸੀਹ।